दिए दिए कैद खाने बने हुए बच्चे जो अंदर के अंदर दरवाजे गां खोली सारा ਪਿੱਛੇ ਲਾਲ ਪੱਥਰ ਵਾਲਾ ਆ ਗਿਆ ਪਹਿਲਾਂ ਮੋੜੇ ਸੰਗਮਨਰਸੀ ਵਾਈਟ ਤੇ ਹੁਣ ਜਿਹੜੀ ਆ ਇਹ ਨਮਾਸਿਆਤੀ ਰੈਡ ਸਟੋਨ ਦਾ ਬਣਾਇਆ ਤੇ ਯਸਾ ਮੈਂ ਉਹਦੇ ਸਿਰ ਦੇਖਦੀ ਕਿ ਕੀ ਆ ਇਹ ਬੰਦੇ ਹੋਏ ਨੇ ਉਹ ਤੁਹਾਨੂੰ ਮਿਤਾ ਜਨ ਲਖਾਈ ਦਿਏਗੀ